ਵੀਡੀਓ ਆ ਗਈ ਹੈ ਤੁਹਾਡੇ ਅੱਗੇ ਆਪਣੇ ਆਪ, ਤੇ ਹਾਲਾਤ ਵੀ ਕੋਈ ਤੁਹਾਡੇ ਦੇ ਇਦਾਂ ਦੇ ਚੱਲਦੇ ਪਏ ਆ ਕਿ ਕੋਈ ਨਾ ਕੋਈ ਚੀਜ਼ ਤਾਂ ਐਸੀ ਫਸੀ ਹੋਈ ਜ਼ਿੰਦਗੀ 'ਚ ਜਿਹੜੀ ਤੁਹਾਨੂੰ ਪਰੇਸ਼ਾਨ ਕਰ ਰਹੀ ਹੈ, ਬੜਾ ਅੰਦਰੋਂ ਦੁਖੀ ਕਰਦੀ ਪਈ ਹੈ। ਤਾਂ ਦੇਖੋ ਜੀ, ਘਬਰਾਉਣ ਦੀ ਕੋਈ ਲੋੜ ਨਹੀਂ, ਟੈਨਸ਼ਨ ਲੈਣ ਦੀ ਕੋਈ ਲੋੜ ਨਹੀਂ, ਫਿਕਰ ਕਰਨ ਦੀ ਕੋਈ ਲੋੜ ਨਹੀਂ, ਕਿਉਂਕਿ ਪਰਮਾਤਮਾ ਨੇ ਨਾ ਬਹੁਤ ਚੰਗਾ ਕਰਾਉਣਾ ਤੁਹਾਨੂੰ। ਹੁਣ ਇੰਨੀ ਗੱਲ ਨੂੰ ਨਾ ਘੱਟੋ ਘੱਟ ਖੁਦ ਰਿਪੀਟ ਕਰੋ। ਜਦੋਂ ਵੀ ਗੁਰੂ ਅੱਗੇ ਜਾਣਾ, ਆਪਣੀਆਂ ਅੱਖਾਂ ਬੰਦ ਆ, ਗੁਰੂ ਤੁਹਾਡੇ ਅੱਗੇ ਆ, ਤੇ ਜਿਹੜਾ ਦਿਲ ਡਰਦਾ ਪਿਆ ਤੁਹਾਡਾ, ਦਿਮਾਗ 'ਤੇ ਟੈਨਸ਼ਨਾਂ ਦਾ ਬੋਝ ਆ, ਤੁਸੀਂ ਕੀ ਕਹਿਣਾ ਇਹਨਾਂ ਨੂੰ ਕਿ ਉਹ ਦੇਖ ਲੈ ਮੇਰੇ ਮਹਾਰਾਜ ਜੀ ਬੈਠੇ ਆ, ਤੂੰ ਭਾਵੇਂ ਜਿੰਨਾ ਮਰਜ਼ੀ ਟੈਨਸ਼ਨ ਲਈ ਜਾ, ਮੇਰੇ ਮਾਲਕ ਨੇ ਮੇਰਾ ਸਭ ਕੁਝ ਕਰਾਉਣਾ ਹੀ ਕਰਾਉਣਾ। ਨੈਗੇਟਿਵ ਸੋਚ ਇੱਕ ਪਾਸੇ ਦੀ ਆਈ ਹੈ, ਕੋਈ ਗੱਲ ਨਹੀਂ, ਇਹਦੇ ਤੇ ਕੰਟਰੋਲ ਨਹੀਂ ਹੈਗਾ ਤੁਹਾਡਾ। ਦੇਖੋ, ਬੜੇ ਵੱਡੇ ਵੱਡੇ ਗੱਲਾਂ ਕਰ ਦਿੰਦੇ, ਤੂੰ ਗਲਤ ਸੋਚਦਾ ਮੈਂ, ਤੂੰ ਨੈਗੇਟਿਵ ਸੋਚਦਾ ਪਿਆ, ਇਹਦੇ ਤੇ ਕੰਟਰੋਲ ਨਹੀਂ ਹੈਗਾ ਸਾਡਾ। ਇਹ ਵੀ ਗੱਲ ਬੜੀ ਸੱਚੀ ਹੈ। ਜਿਹਦੇ ਕੰਮ ਹਰ ਪਾਸੇ ਪੁੱਠੇ ਪੈਂਦੇ ਹੋਣ, ਉਹਦਾ ਦਿਮਾਗ ਗਲਤ ਪਾਸੇ ਜਾਣਾ ਹੀ ਜਾਣਾ। ਦੇਖੋ ਹੁਣ ਜਿਹਦੇ ਸਾਰੇ ਸਰੀਰ ਤੇ ਜ਼ਖਮ ਹੋਏ ਹੋਣ, ਸਮਾਂ ਇੱਦਾਂ ਦਾ ਚੱਲਦਾ ਹੋਵੇ ਤੇ ਅਗਲੇ ਤੇ ਦਰਦ ਨਹੀਂ ਹੋਏਗੀ? ਕਿਉਂ ਨਹੀਂ ਹੋਏਗੀ? ਇਨਸਾਨ ਆਪਾਂ ਵੀ। ਸੋ ਹੁਣ ਇਹਨਾਂ ਦਰਦਾਂ ਦੀ ਜਿਹੜੀ ਦਵਾਈ ਹੈ, ਜਿਹੜੀ ਚੀਜ਼ ਹੈ ਜਿਹੜੀ ਸਾਨੂੰ ਅੰਦਰੋਂ ਠੀਕ ਕਰ ਸਕਦੀ ਹੈ, ਉਹ ਹੋਗਾ ਕਿ ਵਿਸ਼ਵਾਸ ਕਰਨਾ ਆਪਣੇ ਮਾਲਕ ਤੇ, ਭਰੋਸਾ ਰੱਖਣਾ। ਜਿਹੜਾ ਭਰੋਸੇ ਦਾ ਘੁੱਟ ਤੁਸੀਂ ਰੋਜ਼ ਪੀਣਾ ਨਾ, ਕਿ ਸਵੇਰੇ ਉੱਠ ਕੇ ਆਪਣੇ ਦਿਲ ਨੂੰ ਆਪ ਹੀ ਹੌਸਲਾ ਦੇਣਾ ਕਿ ਯਾਰ ਕੁਛ ਨਹੀਂ ਹੁੰਦਾ, ਨਾ ਡਰ ਦਿਲਾ ਇੰਨਾ, ਮੇਰਾ ਰੱਬ ਮੇਰੇ ਨਾਲ ਬੈਠਾ, ਕੋਈ ਗੱਲ ਨਹੀਂ, ਕਰਵਾਉਣਗੇ ਸਾਰੇ ਕੰਮ, ਕਿਉਂ ਨਹੀਂ ਕਰਵਾਉਣਗੇ ਬਾਬਾ ਜੀ ਸਾਡੇ ਕੰਮ। ਰੋਣਾ ਆ ਰਿਹਾ, ਆਪਣੇ ਆਪ ਨੂੰ ਆਪ ਹੀ ਚੁੱਪ ਕਰਾ ਕੇ ਕਿ ਨਹੀਂ ਯਾਰ ਰੋਣਾ ਨਹੀਂ, ਮੇਰੇ ਬਾਬਾ ਜੀ ਨੇ ਮੇਰੇ ਲਈ ਬਹੁਤ ਵਧੀਆ ਸੋਚਿਆ, ਕੋਈ ਗੱਲ ਨਹੀਂ, ਇਹ ਜਿਹੜੇ ਸਾਲ ਦੋ ਸਾਲ ਆ ਔਖੇ ਆ, ਇਹ ਜਿਹੜਾ ਸਮਾਂ ਔਖਾ ਚੱਲਦਾ ਪਿਆ, ਕੋਈ ਗੱਲ ਨਹੀਂ, ਮੇਰੇ ਮਾਲਕ ਤਾਂ ਬੈਠੇ ਨਾ ਮੇਰੇ ਲਈ, ਮੇਰੇ ਗੁਰੂ ਨੇ ਮੇਰੀ ਬਾਂਹ ਫੜੀ ਹੋਈ ਹੈ, ਮੇਰੇ ਗੁਰੂ ਮਹਾਰਾਜ ਜੀ ਨੇ ਮੇਰੇ ਸਾਰੇ ਕਾਰੇ ਪੂਰੇ ਕਰਾਣੇ ਆ, ਮੈਨੂੰ ਪਿੱਛੇ ਨਹੀਂ ਸੁੱਟਤਾ ਮੇਰੇ ਮਾਲਕ ਨੇ। ਦੁਨੀਆ ਤਾਂ ਮੈਨੂੰ ਪਿੱਛੇ ਕਰਦੀ ਰਹੀ ਹਰ ਥਾਂ ਤੇ, ਪਰ ਮੇਰੇ ਗੁਰੂ ਨੇ ਤਾਂ ਮੈਨੂੰ ਗਲ ਨਾਲ ਲਾਇਆ ਨਾ। ਤੁਸੀਂ ਆਪਣੇ ਆਪ ਨੂੰ ਖੁਦ ਹੀ ਪੋਜ਼ਿਟਿਵ ਕਰ ਲੈਣਾ, ਦੇਖਣਾ, ਤੁਹਾਨੂੰ ਕਿਸੇ ਦੀ ਲੋੜ ਨਹੀਂ ਗੀ, ਤੁਸੀਂ ਖੁਦ ਹੀ ਬੜੇ ਮਜ਼ਬੂਤ ਹੋ, ਤੁਹਾਡੇ ਅੰਦਰ ਹਿੰਮਤ ਕਿੰਨੀ, ਤੁਸੀਂ ਇਹ ਦੇਖੋ। ਜਿੱਥੇ ਤੁਹਾਨੂੰ ਦੁਨੀਆ ਨੇ ਸੋਚ ਲਿਆ ਸੀ ਕਿ ਇਹ ਬੰਦਾ ਕਦੇ ਉੱਠ ਕੇ ਖਲੋ ਨਹੀਂ ਸਕਦਾ, ਹੁਣ ਹਾਰ ਚੁੱਕਾ ਹੈ, ਕੁਛ ਨਹੀਂ ਕਰ ਸਕਦਾ, ਤੁਸੀਂ ਉੱਥੇ ਵੀ ਤਾਂ ਕਰਕੇ ਦਿਖਾਇਆ ਨਾ। ਸੋ ਮਾਲਕ ਆਪਣੇ ਦਾ ਨਾਮ ਲੈ ਕੇ ਅੱਗੇ ਵਧਦੇ ਰਹੋ, ਕੋਈ ਗੱਲ ਨਹੀਂ, ਇਹ ਹਵਾ ਦੇ ਰੁੱਖ ਹੀ ਜਿੱਦਾਂ ਦੇ ਮਰਜ਼ੀ ਹੋਣ, ਤੁਸੀਂ ਆਪਣਾ ਅੱਗੇ ਵਧਦੇ ਰਹੋ। ਮੈਂ ਕਹਿੰਦਾ ਸਮਾਂ ਕੀ, ਹਾਲਾਤ ਕੀ, ਘੜੀ ਕੀ, ਹਰ ਇੱਕ ਚੀਜ਼ ਇੱਥੇ ਮਜਬੂਰ ਹੋ ਜਾਏਗੀ ਪਿੱਛੇ ਹੋਣ ਤੋਂ। ਤੁਹਾਨੂੰ ਤੰਗ ਕਰਨਾ ਆਪਣੇ ਆਪ ਛੱਡ ਦੇਗਾ ਸਮਾਂ, ਤੁਹਾਨੂੰ ਤੰਗ ਕਰਨਾ ਆਪਣੇ ਆਪ ਹਾਲਾਤ ਛੱਡ ਦੇਣਗੇ ਕਿ ਇਹ ਬੰਦਾ ਨਹੀਂ ਹੁਣ ਟੁੱਟ ਸਕਦਾ, ਇਹ ਬੰਦਾ ਬਹੁਤ ਮਜ਼ਬੂਤ ਬਣ ਚੁੱਕਾ, ਇਹਦੇ ਗੁਰੂ ਮਹਾਰਾਜ ਜੀ ਇਹਦੇ ਨਾਲ ਆ, ਹਰ ਪਲ ਇਹਦੀ ਰਾਖੀ ਕਰਦੇ ਪਏ ਆ, ਇੰਨੇ ਨਹੀਂ ਸਾਡੇ ਸਾਹਮਣੇ ਝੁਕਣਾ। ਬਸ ਵੇਖਣਾ, ਨਿਕਲ ਜਾਣਾ ਇਹ ਵੀ ਸਮਾਂ। ਦੇਖੋ, ਘਬਰਾਓ ਨਾ ਪਲੀਜ਼, ਟੈਨਸ਼ਨ ਨਾ ਲਓ ਜ਼ਿਆਦਾ, ਸਭ ਵਧੀਆ ਹੋਏਗਾ।